Swaraj 855 reverse PTO, top model, 5 star, ਚੌਰਸ ਸੋਹ ਚ ਆ ਗਿਆ, ਜਿਹਦੀ ਡਿਮਾਂਡ ਬਾਹਲੀ ਆ। ਕਿੰਨੇ ਮਾਡਲ ਆ ਬਾਈ?
2022।
22 ਮਾਡਲ ਆ। ਸੋਨਾਲੀਕਾ DI 750 ਦਾ RX। Tyre ਦੇਖੋ ਬਈ, ਜਮਾਂ ਤਾਜ਼ੇ ਟਾਇਰ, ਪਾਵਰ ਸਟੀਅਰਿੰਗ। ਕਿੰਨੇ ਮਾਡਲ ਆ ਜੀ?
ਇਹ 14 ਮਾਡਲ।
14 ਮਾਡਲ, ਡਬਲ ਪੰਪ ਚ ਆ ਗਿਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Barnala Tractor Mandi ਤੇ। ਆਪਾਂ ਤੁਹਾਨੂੰ ਦਿਖਾਉਣਾ ਜੀ ਘੈਂਟ ਘੈਂਟ ਕੰਡੀਸ਼ਨ ਹੈ ਟਰੈਕਟਰ, ਤੇ ਬਾਈ ਬੇਅੰਤ ਆਪਣੇ ਨਾਲ ਜੁੜਿਆ, ਉਹਦੇ ਨਾਲ ਆਪਾਂ ਗੱਲਬਾਤ ਕਰਦੇ ਆਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਜੀ?
ਵਧੀਆ, ਠੀਕ ਠਾਕ।
ਤੇ ਕਿੰਨੇ ਟਰੈਕਟਰ ਲੈ ਕੇ ਆਏ ਬਾਈ?
ਤਿੰਨ ਆ ਵੀਰੇ।
ਠੀਕ ਹੈ ਜੀ।
ਹਾਂਜੀ।
ਤੇ ਪਿੰਡ ਬਾਈ ਜੀ ਕਿਹੜਾ ਆਪਣਾ?
ਸਹਿਣਾ ਜੀ।
ਠੀਕ ਹੈ ਜੀ।
ਹਾਂਜੀ।
ਪਹਿਲਾਂ ਕਰਦੇ ਆਂ ਬਾਈ ਟਰੈਕਟਰ ਬਾਰੇ ਗੱਲਬਾਤ, ਫਿਰ ਬਾਅਦ ਚ ਐਡਰੈਸ ਦੇਵਾਂਗੇ। ਸਾਹਮਣੇ ਆ ਗਿਆ ਜੀ ਸਵਰਾਜ 855 reverse PTO, top model, 5 star, ਚੌਰਸ ਸੋਹ ਚ ਆ ਗਿਆ, ਜਿਹਦੀ ਡਿਮਾਂਡ ਬਾਹਲੀ ਆ। ਕਿੰਨੇ ਮਾਡਲ ਆ ਬਾਈ?
2022।
22 ਮਾਡਲ ਆ, ਠੀਕ ਆ। ਤੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਵੀਰੇ, 540 ਘੰਟੇ ਚੱਲਿਆ।
540 ਘੰਟੇ ਟਰੈਕਟਰ ਚੱਲਿਆ ਹੋਇਆ ਬਾਈ।
ਮੀਟਰ ਚੈੱਕ ਕਰ ਸਕਦਾ।
ਕਰਵਾਓ।
ਦੇਖ।
540 ਘੰਟੇ ਟਰੈਕਟਰ ਚੱਲਿਆ ਹੋਇਆ ਬਾਈ, ਦੇਖ ਸਕਦੇ ਹੋ ਤੁਸੀਂ। ਤੇ ਸਾਈਡ ਗੇਅਰ ਚ ਆ ਗਿਆ ਜੀ।
3 ਸਪੀਡ।
ਟੌਪ ਮਾਡਲ, 3 ਸਪੀਡ ਤੇ 16 ਦੇ ਟਾਇਰ ਆ ਬੈਕ ਵਾਲੇ। ਤੇ ਰਿਮ ਰੁਮ ਦੇਖੋ ਕਿੰਨੇ ਚਿੱਟੇ ਦੁੱਧ ਵਰਗੇ ਚਮਕਦੇ ਆ। ਮਡਗਾਰਡ ਮਡਗੂਟ ਦੇਖੋ, ਪੂਰੀ ਘੈਂਟ ਕੰਡੀਸ਼ਨ ਚ ਆ। ਮਾਡਲ ਕਿੰਨੇ ਹੈ ਜੀ?
2022।
22 ਮਾਡਲ ਆ। ਤੇ ਹੁਣ ਤੁਹਾਨੂੰ ਨਿਗਾਹ ਮਰਵਾ ਦਿੰਦੇ ਆ, ਤੇ ਚਿਟਾਂ ਚੁਟਾਂ ਨਾਲ ਦੀਆਂ ਲੱਗੀਆਂ ਹੋਈਆਂ 22 ਮਾਡਲ ਦੀਆਂ, ਹਜੇ ਤੱਕ ਉਵੇਂ ਹੀ ਲੱਗੀਆਂ ਹੋਈਆਂ। ਤੇ ਬਾਕੀ ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦਿੰਦੇ ਆ ਬਈ, ਪੂਰੀ ਘੈਂਟ ਕੰਡੀਸ਼ਨ ਦਾ ਟਰੈਕਟਰ। ਤੇ ਡੰਡਾ ਫੱਟੀ ਮਿਲੂ ਬਈ ਨਾਲ ਹੀ?
ਸਾਰਾ ਕੁਝ ਨਾਲ ਵੀਰੇ, ਸਾਰਾ ਕੁਝ।
ਠੀਕ ਹੈ ਜੀ।
ਹਾਂਜੀ।
ਕਿੰਨੇ ਘੰਟੇ ਚੱਲਿਆ ਹੋਇਆ ਜੀ?
540 ਘੰਟੇ।
540 ਘੰਟੇ ਚੱਲਿਆ ਹੋਇਆ ਬਈ ਟਰੈਕਟਰ, ਟੌਪ ਮਾਡਲ ਆ, 3 ਸਪੀਡ ਆ।
ਪੰਜਾਬ ਨੰਬਰ, ਫਸਟ ਪਾਰਟੀ, ਨਗਦ ਕੈਸ਼।
ਠੀਕ ਹੈ ਜੀ, ਪੰਜਾਬ ਨੰਬਰ, ਫਸਟ ਪਾਰਟੀ, ਨਗਦ ਕੈਸ਼ ਦਾ ਟਰੈਕਟਰ ਆ। ਤੇ ਕੀ ਡਿਮਾਂਡ ਕਰਦੇ ਹੋ ਜੀ?
7,85,000।
7,85,000 ਦਾ ਡਿਮਾਂਡ ਆ ਬਈ। ਤੇ ਜਿਹੜਾ ਵੀਡੀਓ ਦੇਖ ਕੇ ਆਊ, ਕਿੰਨੇ ਕੁ ਦਾ ਕਰੋਗੇ ਮਾਣ ਤਾਣ ਜੀ?
ਕੋਈ ਗੱਲ ਨਹੀਂ, ਜ਼ਰੂਰ ਕਰਾਂਗੇ। ਵੀਡੀਓ ਦੇਖ ਕੇ ਜਿਹੜਾ ਮਾਣ ਤਾਨ।
ਕਰ ਦੋਗੇ 10-15 ਹਜ਼ਾਰ ਦਾ?
ਕੋਈ ਜ਼ਰੂਰ ਕਰਾਂਗੇ। ਜੇ ਕਿਸੇ ਨੇ ਲੋਨ ਕਰਾਉਣਾ, ਲੋਨ ਵੀ ਕਰਵਾ ਕੇ ਦੇ ਦਾਂਗੇ। ਪੁਰਾਣਾ ਟਰੈਕਟਰ ਵਿੱਚ ਕਟਾਉਣਾ, ਵਿੱਚ ਵੀ ਕੱਟ ਦਾਂਗੇ।
ਲੋਨ ਵੀ ਕਰਵਾ ਦੂ ਬਾਈ, ਪੁਰਾਣਾ ਵੀ ਕੱਟਿਆ ਜਾਊ। ਐਕਸਚੇਂਜ ਆਫਰ ਹੈਗਾ ਗਾ। ਪੁਰਾਣਾ ਟਰੈਕਟਰ ਲੈ ਕੇ ਆਹ ਟਰੈਕਟਰ ਤੁਹਾਨੂੰ ਮਿਲ ਜੂ। ਅੱਗੇ ਜੀ।
ਸੋਨਾਲੀਕਾ 750।
ਅੱਗੇ ਦਿਖਾਉਣੇ ਜੀ ਸੋਨਾਲੀਕਾ DI 750 ਦਾ RX। Tyre ਦੇਖੋ ਬਈ, ਜਮਾਂ ਤਾਜ਼ੇ ਟਾਇਰ ਆ, ਕੰਪਨੀ ਦੇ ਟਾਇਰ ਆ ਗੁੱਡਈਅਰ ਦੇ, ਹਜੇ ਤੱਕ ਡੁੰਮਣੀਆਂ ਹੀ ਵੀ ਨਹੀਂ ਲਹੀਆਂ ਹੈਗੀਆਂ। ਤੇ ਬੈਕ ਵਾਲੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਬੈਕ ਵਾਲੇ 80 ਪੈਸੇ।
80 ਪੈਸੇ 14 ਦੇ ਟਾਇਰਾਂ 'ਚ। ਤੇ ਮਡਗਾਰਡ ਮਡਗੂਟ ਦੇਖੋ ਬਈ ਕਿੰਨੇ ਚਮਕਦੇ ਆ ਅੰਦਰੋਂ ਵੀ, ਕਿਤੇ ਕੋਈ ਜਰਫਰ ਨਹੀਂ ਲੱਗੀ ਹੋਈ। ਤੇ PB 8 Punjab number ਆ। ਤੇ ਨਾਲ ਦੇ ਆ ਮਡਗਾਰਡ ਮਡਗੂਟ ਦੇਖੋ, ਸਟਿੱਕਰ ਹਜੇ ਤੱਕ ਉਵੇਂ ਹੀ ਖੜੇ ਆ। ਦੇਖੋ ਬਈ, ਰਿਵਰਸ PTO ਚ ਆ ਗਿਆ। ਤੇ ਇਹ ਹੈਗਾ ਜੀ ਸਾਈਡ ਗੇਅਰ ਚ।
ਪਾਵਰ ਸਟੀਅਰਿੰਗ। ਕਿੰਨੇ ਮਾਡਲ ਹੈ ਜੀ?
ਇਹ 14 ਮਾਡਲ ਆ।
14 ਮਾਡਲ, ਡਬਲ ਪੰਪ ਚ ਆ ਗਿਆ। ਡਬਲ ਪੰਪ ਚ 14 ਮਾਡਲ ਆ। ਤੇ ਰੰਗ ਪੇਂਟ ਦੀ ਜੇ ਗੱਲ ਕਰੀਏ ਜੀ?
ਓਰੀਜਨਲ ਆ ਵੀਰੇ ਸਾਰਾ।
ਸਾਰਾ ਓਰੀਜਨਲ ਟਰੈਕਟਰ ਬਈ, ਰੰਗ ਪੇਂਟ ਦਾ ਦੇਖ ਸਕਦੇ ਹੋ ਤੁਸੀਂ ਕਿੰਨੀ ਘੈਂਟ ਕੰਡੀਸ਼ਨ ਚ ਆ। ਤੇ ਆ ਉੱਪਰ ਅਲੱਗ ਤੋਂ ਲੱਗੀ ਹੋਈ ਆ ਰੇਸ।
ਇਹ ਮੈਸੀ ਵਾਲੀ ਲਾਈ ਵੀ ਹੈ।
ਮੈਸੀ ਵਾਲੀ ਰੇਸ ਲੱਗੀ ਹੋਈ ਆ ਬਾਈ। ਤਿੰਨ ਰੇਸਾਂ ਹੋ ਗਈਆਂ, ਇੱਕ, ਦੋ, ਤਿੰਨ। ਠੀਕ ਹੈ ਜੀ। ਤੇ ਕੀ ਡਿਮਾਂਡ ਆ ਬਾਈ ਇਹਦੀ?
4,15,000।
4,15,000 ਰੁਪਇਆ ਡਿਮਾਂਡ ਆ। ਤੇ ਇਹ ਚੋਂ ਵੀ ਹੋ ਜੂ ਬਈ ਮਾਣ ਤਾਣ?
ਹੋ ਜਾਊਗਾ, ਹੋ ਜਾਊਗਾ।
ਅੱਗੇ ਜੀ?
ਉਹ ਸੋਨਾਲੀਕਾ 60।
ਅੱਗੇ ਆ ਗਿਆ ਬਈ ਸੋਨਾਲੀਕਾ DI 60 ਦਾ। ਇਹ ਕਿੰਨੇ ਮਾਡਲ ਹੈ ਜੀ?
ਇਹ 7 ਮਾਡਲ ਆ।
7 ਹੀ?
ਹੂੰ।
7 ਮਾਡਲ ਆ ਗਿਆ। ਦੇਖ ਸਕਦੇ ਹੋ ਬਾਈ ਤੁਸੀਂ ਕੰਡੀਸ਼ਨ। ਤੇ ਟਾਇਰਾਂ ਦੀ ਜੇ ਗੱਲ ਕਰੀਏ ਜੀ?
80 ਪੈਸੇ।
80 ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਹੈ, ਗੁੱਡਈਅਰ ਦੇ ਟਾਇਰ ਆ। ਤੇ ਇਹ ਹੈ ਵੀ ਹੈਗਾ 14 ਦੇ ਟਾਇਰਾਂ 'ਚ, ਵੇਟ ਬੂਟ ਓਰੀਜਨਲ ਲੋਹੇ ਦੇ ਲੱਗੇ ਹੋਏ ਆ। ਇਹ ਵੀ ਸਾਈਡ ਗੇਅਰ 'ਚ ਆ ਗਿਆ।
ਜੀ।
ਇਹਦੇ ਰੰਗ ਪੇਂਟ ਦੀ ਗੱਲ ਕਰੀਏ ਜੀ?
ਓਰੀਜਨਲ ਆ ਵੀਰੇ ਸਾਰਾ।
ਸਾਰਾ ਓਰੀਜਨਲ ਰੰਗ ਪੇਂਟ ਦਾ। ਤੇ ਇਹ ਹੈਗਾ ਸਿੰਪਲ ਸਟੀਅਰਿੰਗ ਹੈ ਨਾ ਜੀ?
ਹਾਂਜੀ ਹਾਂਜੀ, ਸਿੰਪਲ।
ਪੰਜਾਬ ਨੰਬਰ ਹੈ ਜੀ?
ਪੰਜਾਬ ਨੰਬਰ।
ਪੰਜਾਬ ਨੰਬਰ ਸੋਨਾਲੀਕਾ DI 60 ਦਾ। ਤੇ ਮਾਡਲ ਕਿੰਨੇ ਹੈ ਜੀ?
2007।
7 ਮਾਡਲ ਆ। ਦੇਖੋ ਬਈ, ਪੂਰਾ ਸਾਫ ਆ ਟਰੈਕਟਰ ਰੰਗ ਪੇਂਟ ਦਾ। ਤੇ ਇਹਦੀ ਕੀ ਡਿਮਾਂਡ ਕਰਦੇ ਹੋ ਜੀ?
3,10,000।
3,10,000 ਡਿਮਾਂਡ। ਤੇ ਇਹ ਵੀ ਹੋ ਜੂ ਬਈ ਮੌਕੇ ਤੇ?
ਹੋ ਜਾਊਗਾ, ਹੋ ਜਾਊਗਾ।
ਠੀਕ ਹੈ ਜੀ। ਤੇ ਐਡਰੈਸ ਬਾਈ ਜੀ, ਪਿੰਡ ਕਿਹੜਾ ਜੀ ਆਪਣਾ?
ਪਿੰਡ ਛੈਣਾ ਵੀਰੇ। ਮੇਰਾ ਮੋਬਾਈਲ ਨੰਬਰ ਹੈਗਾ 99147 78741।
ਹਾਂਜੀ। ਜੇ ਪੁਰਾਣਾ ਟਰੈਕਟਰ ਵਿੱਚ ਕਟਾਉਣਾ?
ਵਿੱਚ ਕਟਾਉਣਾ ਹੋਵੇ ਵਿੱਚ ਕਟਾ ਸਕਦੇ, ਲੋਨ ਵਗੈਰਾ ਕਰਾਉਣਾ ਵੀ ਕਰਵਾ ਕੇ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਓਕੇ।
ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਵੀਡੀਓ? ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਜਿਹੜੇ ਵੀਰ ਚੈਨਲ ਤੇ ਨਵੇਂ ਜੁੜੇ ਆ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ।